ਯੋਗ ਸੀਐਮ ਸਾਹਿਬ ਨੂੰ ਜਿਹੜਾ ਨੂਟਨਾ ਸ਼ਬਰੂਤ ਮਹੀਨਾ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਡਰੱਗ ਪੈਡਲਰ ਡਰੱਗਸ ਸਪਲਾਈਅਰ ਵੱਡੇ ਸਮੱਗਲਰ ਅਸੀਂ ਫੜੇ ਆ ਔਰ ਬਹੁਤ ਵੱਡੀਆਂ ਪ੍ਰਾਪਤਾ ਰਿਕਵਰੀਆਂ ਤੇ ਪ੍ਰਾਪਤੀਆਂ ਉਹਨੂੰ ਕਹਿ ਸਕਦੇ ਆਪਾਂ ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਐ ਐਨਡੀਪੀਐਸ ਤਹਿਤ 1655 ਬੰਦੇ ਫੜੇ ਗਏ ਐ 190 किलो 950 ग्राम ਜਿਹੜੀ ਹੈ ਹਿਰੋਇਨ ਫੜੀ ਗਈ ਹੈ ਔਰ ਇਹਦੇ ਚ ਜਿਹੜੇ ਟੈਬੂਲਟ ਟੈਬਲੇਟਸ ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰਗਮਨੀ 2 ਕਰੋੜ 3 ਲੱਖ 68665 ਰੁਪਏ ਦੀ ਡਰਗਮਨੀ ਵੀ ਰਿਕਵਰ ਹੋਈ ਹੈ 8181 ਜਿਹੜੇ ਵਹੀਕਲ ਫਰੀ ਹੈਗੇ ਇਹਦੇ ਚ ਔਰ ਉਹਦੇ ਚ ਜਿਹੜੀ ਆਰਮਡ ਐਕਟ ਹੈ ਤਰੀ ਗੈਂਗਸਟਰ ਦੇ ਖਿਲਾਫ ਆ ਉਹਦੇ ਚ 99 ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਐ 1 ਜਨਵਰੀ ਤੋਂ 105 ਪਿਸਟਲ ਅਬਲਿਕ ਮੌਜ਼ਰ ਫੜੇ ਗਏ ਐ 70 ਵਾਲਵਰ ਨੇ ਇੱਕ ਰਾਈਫਲ ਰਹੀ ਐ ਪਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਐ 10 ਲੱਖ 50 ਹਜ਼ਾਰ ਰੁਪਏ ਦੀ ਮਨੀ ਜਿਹੜੀ ਐ ਰਿਕਵਰ ਹੋਈ ਐ ਗੈਂਸਲਰਸ ਦੇ ਵਿੱਚੋਂ ਜੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ ਜਿਹੜੇ ਬਾਹਰ ਭੇਜ ਕੇ ਆਜ ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਕਲਿੰਗ ਹੁੰਦੀ ਹੈ ਕੁਝ 22 ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਹੈ 1 ਕਰੋੜ 73 ਲੱਖ 59 ਹਜ਼ਾਰ ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰਗ ਮਨੀ ਜਿਹੜੀ ਹੋਰ ਕਵਰ ਹੋਈ ਹੈ ਉਹਨਾਂ ਤੋਂ ਪੰਜ ਜਿਹੜੀਆਂ ਆਸ ਪ੍ਰਾਪਰਟੀਆਂ ਜਿਹੜੀਆਂ ਅਪੀਡੈਂਸੀ 68 ਐਫਐਸ ਇੱਕ ਕੰਪਟੈਂਟ ਅਥਾਰਟੀ ਜਿਹੜੇ ਇਸ ਵਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ ਉਹਨਾਂ ਨੂੰ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ। ਉਹਦੀ ਵੈਲਿਊ ਹੈਗੀ 1 ਕਰੋੜ 27 ਲੱਖ 68 ਹਜ਼ਾਰ 99 ਰੁਪਏ। ਈਡਿਕਸ਼ਨ ਸੈਂਟਰ ਤੇ ਓਟ ਸੈਂਟਰ ਚ ਪੁਲਿਸ ਆਪ ਦਾਖਲ ਕਰਾ ਰਹੀ ਹੈ। ਉਹਦੇ ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ ਉਹ ਡਿਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ। ਓਟ ਸੈਂਟਰਾਂ ਚ 159 ਬੰਦੇ ਜਿਹੜੇ ਆ ਉਹ ਅਜੇ ਤੱਕ ਦਾਖਲ ਕਰਾਏ ਗਏ ਨੇ 64A ਦੀ ਕਾਰਵਾਈ ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ ਕਚਹਿਰੀ ਵੱਲੋਂ ਉਹਦੇ 144 ਬੰਦੇ ਇਹੋ ਜੇ ਦਾਖਲ ਕਰਾਏ ਗਏ ਆ 11 ਪ੍ਰਾਪਰਟੀਆਂ ਜਿਹੜੀਆਂ ਸਮਗਨਰਤੀਆਂ ਹੁਣ ਤੱਕ ਹਟਾਈਆਂ ਜਾ ਚੁੱਕੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਦੇ ਮੁਤਾਬਕ ਉਹਨਾਂ ਨੂੰ ਪੁਲਿਸ ਹੈਲਪ ਦਿੱਤੀ ਗਈ ਹੈ ਐਨਡੀਪੀਐਸ ਦੇ 31 ਪੀਓ ਅਰੈਸਟ ਹੋਏ ਨੇ ਤੇ ਸੰਪਰਕ ਮੀਟਿੰਗਾਂ 88 ਕੀਤੀਆਂ ਗਈਆਂ ਸੈਮੀਨਾਰ ਜਿਹੜੇ 222 ਲਾਇਏ ਗਏ ਆ ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ ਚਾਰ ਮੁਕਦਮੇ ਦਰਜ ਹੋਏ ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ ਉਹਦੇ ਟੋਟਲ ਰਿਕਵਰੀ 1 ਲੱਖ 48974 ਕੈਪਸੂਲ 2 ਲੱਖ 51200 ਗੋਲੀਆਂ 28 ਇੰਜੈਕਸ਼ਨਸ ਔਰ ਇਹਦੇ ਚਿੱਕ ਜਿਹੜੀ ਫਰਮ ਹੈ ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਫੇਰਾ ਦੂਨ ਤੋਂ ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਕਰ ਰਹੀ ਹੈ ਟ੍ਰੈਮਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕਾਉਂਡਮੈਂਟ ਸੱਚ ਦਾ। ਉਹਦੇ ਤਹਿਤ ਅੱਜ 12 ਪਰਚੇ ਦਰਜ ਹੋਏ ਐ ਐਨਡੀਪੀਐਸ ਦੇ ਕੁਇਸ਼ਟ ਪੁਲਿਸ ਅਮਰਸੋਲ ਵਾਈ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਨਜੋਤ ਜੀ ਸਾਹਿਬ ਦੇ ਆਰਡਰ ਨਾਲ। 14 ਬੰਦੇ ਉੱਚ ਗ੍ਰਿਫਤਾਰ ਹੋਏ ਆ। ਹਿਰੋਇਨ ਦੀ ਰਿਕਵਰੀ ਆ ਡਰੱਗ ਮਨੀ ਐ ਔਰ ਇਸ ਤੋਂ ਇਲਾਵਾ ਯਾਰ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਐ ਤਿੰਨੇ ਬੰਦੇ ਅਰੈਸਟ ਹੋਏ ਐ ਸ਼ਰਾਬ ਦੀ ਰਿਕਵਰੀ ਕੀਤੀ ਗਈ ਐ ਇੱਕ ਥੋਲਨ ਜਿਹੜੀ ਐਕਟਿਵ ਆ ਉਹ ਬਰામਪਤ ਕੀਤੀ ਗਈ ਐ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜਿਹੜੇ ਸ਼ੱਕੀ ਕੁੰਮਡੇ ਮਿਲੇ ਐ ਜਿਹੜਾ ਐਸਓ ਐ ਉਹ ਗੇਟ ਕੀ ਮਾ ਥਾਣੇ ਸੁਲਤਾਨਪੁਰ ਥਾਣੇ ਸਦਰ ਰਪਾਟ ਹਾਸੀ ਫੁੱਟ ਰੋਡ ਦੇ ਉੱਤੇ ਖੜੇ ਹੀ ਆ ਸਿਵਲ ਲਾਈਨ ਰਣਜੀਤ ਐਵਨਿਊ ਕੰਟੋਨਮੈਂਟ ਝਾਦਾ ਏ ਡਿਵੀਜ਼ਨ ਤੇ ਮਕਬੂਲਪੁਰ ਇਹਨਾਂ ਸਾਰੇ ਏਰੀਆ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ ਡੀਸੀਪੀ ਰੈਂਕ ਦੇ ਆਫਸਰ ਮੇਰੇ ਨਾਲ ਨੇ ਡੀਸੀਪੀ ਲੌਂਡ ਆਰਡਰ ਹਰਪਾਲ ਜੀ ਸਾਡੇ ਏ ਡੀਸੀਪੀ ਅਨਿਰੋਜ ਸਾਡੇ ਏਸੀਪੀ ਲੋਕਲ ਐਸ ਐਚ ਓ ਰਣਜੀਤ ਐਵੈਨਿਊ ਦੇ ਐਸ ਐਚ ਓ ਰੋਹਿਨ ਇਹ ਸਾਰੇ ਨੇ ਇੱਥੇ ਹਾਜ਼ਰ ਨੇ ਥੋੜਾ ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ ਜਿਹੜੀਆਂ ਇਹ ਕᱫੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ ਚ ਲਿਆਈਆਂ ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਰੂਟ ਟੇਕ ਅਪ ਕਰਾਂਗੇ